Hello friends, ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਐਸੀ ਰੈਸਪੀ ਜੋ ਸਵਾਦ 'ਚ ਵੀ ਵਧੀਆ ਹੈ ਤੇ ਹੈਲਥ ਲਈ ਵੀ। ਤਾਂ ਇਸ ਰੈਸਪੀ ਨੂੰ ਬਣਾਉਣ ਵਾਸਤੇ ਇੱਥੇ ਅਸੀਂ ਲਏ ਨੇ ਦੋ ਸੌ ਗ੍ਰਾਮ ਭੁੱਜੇ ਚਣੇ ਤੇ ਇਹਨਾਂ ਦਾ ਅਸੀਂ ਪਾਊਡਰ ਰੈਡੀ ਕਰ ਲੈਣਾ। ਇਹ ਰੈਸਪੀ ਬਹੁਤ ਹੀ ਜਲਦੀ ਤੇ ਘੱਟ ਇੰਗਰੀਡੀਐਂਟਸ ਨਾਲ ਬਣ ਜਾਂਦੀ ਹੈ। ਤੁਸੀਂ ਇੱਕ ਵਾਰ ਇਹਨੂੰ ਜ਼ਰੂਰ ਟਰਾਈ ਕਰਿਓ। ਤਾਂ ਇਹਨਾਂ ਦਾ ਅਸੀਂ ਪਾਊਡਰ ਬਣਾ ਲਿਆ। ਹੁਣ ਇੱਥੇ ਅਸੀਂ ਲਿਆ ਹੈ ਇੱਕ ਕੱਪ ਗੁੜ। ਗੁੜ ਨੂੰ ਅਸੀਂ ਪੈਨ 'ਚ ਪਾਵਾਂਗੇ ਤੇ ਨਾਲ ਪਾਵਾਂਗੇ ਅੱਧਾ ਕੱਪ ਪਾਣੀ ਤੇ ਇੱਕ ਤਾਰ ਦੀ ਚਾਸ਼ਨੀ ਅਸੀਂ ਬਣਾ ਲੈਣੀ ਹੈ। ਇਸ 'ਚ ਅਸੀਂ ਪਾਵਾਂਗੇ ਇਲਾਇਚੀ ਪਾਊਡਰ। ਤਾਂ ਇੱਕ ਤਾਰ ਦੀ ਚਾਸ਼ਨੀ ਬਣ ਗਈ ਹੈ। ਹੁਣ ਇਸ 'ਚ ਅਸੀਂ ਪਾਵਾਂਗੇ ਭੁੱਜੇ ਚਨਿਆਂ ਦਾ ਆਟਾ ਜਿਹੜਾ ਅਸੀਂ ਪੀਸਿਆ ਸੀ, ਨਾਲ ਪਾਵਾਂਗੇ ਗ੍ਰੇਟ ਕੀਤਾ ਹੋਇਆ ਕੋਕੋਨਟ ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਗੁੜ ਆਇਰਨ ਦਾ ਇੱਕ ਰਿਚ ਸੋਰਸ ਹੈ ਜੋ ਖੂਨ ਦੀ ਕਮੀ ਨੂੰ ਦੂਰ ਕਰਦਾ ਹੈ ਤੇ ਚਨੇ ਵਿੱਚ ਭਰਪੂਰ ਮਾਤਰਾ 'ਚ ਪ੍ਰੋਟੀਨ ਹੁੰਦਾ ਹੈ। ਹੁਣ ਇਸ ਨੂੰ ਅਸੀਂ ਇੱਕ ਪਲੇਟ ਵਿੱਚ ਸੈੱਟ ਕਰਾਂਗੇ। ਦਸ ਪੰਦਰਾਂ ਮਿੰਟ ਇਹਨੂੰ ਅਸੀਂ ਸੈੱਟ ਹੋਣ ਦਾਂਗੇ, ਫਿਰ ਇਹਦੇ ਅਸੀਂ ਪੀਸਿਸ ਕੱਟ ਕਰਾਂਗੇ। ਇਸ ਤਰ੍ਹਾਂ ਅਸੀਂ ਪੀਸਿਸ ਕੱਟ ਕਰ ਲੈਂਦੇ ਹਾਂ ਤੇ ਇੱਕ ਇੱਕ ਕੈਸ਼ਿਊ ਲਗਾ ਦਾਂਗੇ ਐਂਡ this is ready. ਤੁਸੀਂ ਵੀ ਇਸ ਬਰਫੀ ਨੂੰ ਜ਼ਰੂਰ ਟਰਾਈ ਕਰਿਓ। ਤੇ ਚਲੋ ਮਿਲਦੇ ਹਾਂ ਅਗਲੀ ਰੈਸਪੀ ਦੇ ਨਾਲ। Thank you for watching.